ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਤੇ ਆਪਾਂ ਲੈ ਕੇ ਆ ਗਏ ਅੱਜ ਆਪਣਾ ਨਵਾਂ ਵਲੌਗ। ਤੇ ਬਾਈ ਰੱਬ ਨੇ ਫਿਰ ਕੋਟੀਆਂ ਤੇ ਕੋਟ ਤੇ ਟੋਪੀਆਂ ਪਵਾਤੀਆਂ। ਦੋ ਦਿਨ ਇੰਨੀ ਵਧੀਆ ਧੁੱਪ ਤੇ ਇੰਨੀ ਵਧੀਆ ਮਤਲਬ ਧੁੱਪ ਚੜ੍ਹ ਜਾਂਦੀ ਸੀ ਸੁਬਾਹ ਹੀ ਸਵੇਰੇ ਬਹੁਤ ਘੈਂਟ ਦਿਨ ਲੱਗਦੇ ਸੀਗੇ। ਅੱਜ ਫੇਰ ਉਹੀ ਕੰਮ ਕਰਤਾ ਤੇ ਸਾਡੇ ਘਰੇ ਵੀ ਉਹੀ ਕੰਮ, ਪੱਖੇ ਚੱਲੀ ਜਾਂਦੇ ਆ। ਚਾਹੇ ਜੋ ਮਰਜ਼ੀ ਆਵੇ, ਮੀਂਹ ਹਨੇਰੀ ਤੂਫਾਨ, ਚਾਹੇ ਕੁਛ ਹੋ ਜੇ, ਦੁਨੀਆ ਇੱਧਰ ਦੀ ਉੱਧਰ ਹੋ ਜੇ, ਪਰ ਜਿਹੜਾ ਆਹ ਕੰਮ ਆ ਇਹ ਹੋਣਾ ਹੀ ਹੋਣਾ। ਪਤਾ ਨਹੀਂ ਕੀ ਚੱਕਰ ਆ, ਮੈਂ ਤਾਂ ਹਿਸਾਬ ਲਾਇਆ ਵੀ ਸਾਡੇ ਘਰੇ ਤਾਂ ਬਸ ਨਹੀਂ ਤੇ ਜੇ 2 ਦਿਨ ਲੇਟ, 2 ਦਿਨ ਨਾ ਲਾਵੇਂ ਤੇ ਕੀ ਹੋ ਜਾਊਗਾ ਪੋਚਾ?
ਮੈਂ ਤੁਹਾਡੇ ਨਾਲ ਬਹਿਸ ਕਰਨ ਦੇ ਮੂਡ ਵਿੱਚ ਨਹੀਂ ਹੈਗੀ, ਜਿਹੜਾ ਕੰਮ ਕਰਨਾ ਉਹ ਕਰਨਾ ਹੀ ਪੈਣਾ।
ਲਓ ਜੀ, ਆਪਾਂ ਨੂੰ ਆਰਡਰ ਇਹ ਮਿਲਿਆ ਕਿ ਅਸੀਂ ਤੁਹਾਡੇ ਨਾਲ ਬਹਿਸ ਕਰਨ ਦੇ ਮੂਡ 'ਚ ਹੈ ਨਹੀਂ, ਤੇ ਜੋ ਮੈਂ ਕੰਮ ਕਰਨਾ ਤਾਂ ਭਾਈ ਮੈਂ ਉਹ ਤਾਂ ਕਰਨਾ। ਤੇ ਆਪਾਂ ਚੱਲੇ ਅੱਜ ਖੇਤ ਨੂੰ। ਖੇਤ ਆਪਾਂ ਬੀਜ ਕੇ ਆਉਣੇ ਆ ਗੰਨੇ। ਆਹ ਦੇਖੋ, ਆਹ ਖੜ ਜਾ, ਤੇ ਆਹ ਛੋਟੇ ਛੋਟੇ ਪੀਸ ਕਰ ਲਿਆ ਇੱਦਾਂ ਦਾ, ਅੱਖਾਂ ਜਿਹੀਆਂ ਨਹੀਂ ਜਿਹੜੀਆਂ ਹੁੰਦੀਆਂ ਗੰਨਿਆਂ ਦੀਆਂ, ਆਹ ਜਿਹੜੀਆਂ 1 2 3 ਆ ਸਾਰੇ ਆਪਾਂ ਉੱਥੇ ਵੱਟ ਤੇ ਲਾ ਦਾਂਗੇ। ਹੁਣ ਆਪਾਂ ਖੇਤ ਨੂੰ ਚੱਲੀਏ, ਨਾਲੇ ਘਰੇ ਓਨੇ ਚਿਰ ਪੱਖੇ ਪੁੱਖੇ ਬੰਦ ਹੋ ਜਾਣਗੇ। ਹੋਰ ਫਿਰ ਪੱਖੇ ਪੁੱਖੇ ਬੰਦ ਹੋ ਜਾਣਗੇ ਓਨੇ ਚਿਰ ਨੂੰ ਖੇਤ ਜਾਈਏ। ਤੇ ਹਾਂ ਵੀ ਬਾਂਗਾ ਨਹੀਂ ਦਿੰਦਾ ਤੂੰ ਓਏ, ਇਹ ਬਹੁਤ ਗੰਦੀ ਚੀਜ਼ ਆ ਇਹ। ਤੇ ਕੁੱਕੜ ਸਾਡਾ ਇਹ ਵਿਕਾਊ ਆ ਜੀ, ਇਹ ਕੁੱਕੜ ਵਿਕਾਊ ਆ। ਤੇ ਜੇ ਕੋਈ ਮੇਰਾ ਭਰਾ ਸੱਜਣ ਮਿੱਤਰ ਚਾਹਵਾਨ ਹੈਗਾ, ਆ ਵੱਡਾ ਕੁੱਕੜ ਇਹ ਵਿਕਾਊ ਆ। ਉਹ ਵੀ ਬਹੁਤ ਗੰਦਾ ਕੁੱਕੜ ਆ ਇਹ, ਤੇ ਸਾਡਾ ਇਰਾਦਾ ਵੀ ਇਹਨੂੰ ਵੇਚ ਦਈਏ, ਠੀਕ ਆ ਨਾ। ਤੇ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਭਾਈ ਸਾਡੇ ਨਾਲ ਸੰਪਰਕ ਕਰ ਲੇ, ਕੁੱਕੜ ਵਿਕਾਊ ਆ। ਮੈਂ ਹੁਣ ਖੇਤ ਜਾਵਾਂ ਤੇ ਮੌਸਮ ਫੇਰ ਖਰਾਬ ਹੋ ਗਿਆ, ਮੈਨੂੰ ਲੱਗਦਾ ਮੀਂਹ ਫੇਰ ਆਊਗਾ। ਤੇ ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਡੇ ਮੌਸਮ ਕਿੱਦਾਂ, ਵੀ ਧੁੱਪ ਚੜ੍ਹੀ ਅੱਜ ਕਿ ਨਹੀਂ। ਸਾਡੇ ਤਾਂ ਫੇਰ ਉਹੀ ਹਾਲ। ਲਓ ਜੀ, ਆਪਾਂ ਖੇਤ ਆ ਗਏ ਆ ਤੇ ਇੱਥੇ ਵੀ ਠੰਡ ਬਹੁਤ ਆ। ਤੁਸੀਂ ਵੀ ਕਹਿਣਾ ਵੀ ਬਲਜਿੰਦਰ ਪਾਗਲ ਹੋ ਗਿਆ, ਹਿੱਲ ਗਿਆ, ਵੀ ਜੇ ਘਰੇ ਠੰਡ ਆ ਤੇ ਇੱਥੇ ਵੀ ਠੰਡ ਹੋਣੀ ਆ। ਉਹ ਮੈਂ ਗੱਲ ਕਰਦਾ ਵੈਸੇ ਹੀ ਵੀ ਖੇਤ ਵੀ ਬਹੁਤ ਠੰਡ ਆ, ਇੱਥੇ ਤਾਂ ਕੁਛ ਦਿਸਦਾ ਵੀ ਨਹੀਂ, ਧੁੰਦ ਵੀ ਪਈ ਹੋਈ ਆ। ਸ਼ਹਿਰ ਜਿੱਥੇ ਆਬਾਦੀ ਵਾਲਾ ਏਰੀਆ ਹੁੰਦਾ ਨਾ, ਉੱਥੇ ਪਤਾ ਨਹੀਂ ਲੱਗਦਾ ਵੀ ਧੁੰਦ ਪਈ ਆ ਕਿ ਨਹੀਂ ਪਈ, ਪਰ ਵੀ ਖੇਤਾਂ ਵਿੱਚ ਤਾਂ ਧੁੰਦ ਵੀ ਪਈ ਹੋਈ ਆ। ਚਲੋ ਭਾਈ ਅਸੀਂ ਹੁਣ ਆਪਦੇ ਗੰਨੇ ਲਾ ਲਈਏ, ਗੰਨੇ ਲਾ ਕੇ ਫਿਰ ਆਪਾਂ ਜਾਵਾਂਗੇ ਘਰੇ। ਚਾਹ ਚੂਹ। ਲਓ ਭਾਈ ਤੁਸੀਂ ਲਾਈਵ ਦੇਖੋ, ਮੈਂ ਬੈਠਾ, ਮੈਨੂੰ ਚਾਹ ਨਹੀਂ ਦਿੱਤੀ, ਠੀਕ ਆ, ਤੇ ਉਹ ਅਗਲਾ ਆਪ ਇਕੱਲੀ ਚਾਹ ਪੀ ਜਾਂਦੀ ਆ। ਇਹ ਲਾਈਵ ਤੁਸੀਂ ਦੇਖ ਲਿਆ। ਬਾਅਦ ਵਿੱਚ ਜੇ ਮੈਂ ਕਿਸੇ ਨੂੰ ਕਹਾਂ ਕਿ ਭਾਈ ਮੈਨੂੰ ਚਾਹ ਨਹੀਂ ਮਿਲਦੀ ਹੈ ਨਾ, ਤੁਸੀਂ ਯਕੀਨ ਨਹੀਂ ਕਰਨਾ, ਤੁਸੀਂ ਕਹਿਣਾ ਵੀ ਐਦਾਂ ਨਹੀਂ ਹੋ ਸਕਦਾ ਜਿਹੜਾ ਹੈ ਨਾ।
ਗਲਾਸ ਕਿੱਧਰ ਗਿਆ?
ਇਸ ਕਰਕੇ ਮੈਂ ਲਾਈਵ ਦਿਖਾਤਾ ਤੁਹਾਨੂੰ, ਲਾਈਵ ਵਲੌਗ ਦੇ ਵਿੱਚ ਵੀ ਮੈਨੂੰ ਚਾਹ ਨਹੀਂ ਮਿਲੀ।
ਮੰਮੀ ਜੇ ਮੈਂ ਪਹਿਲਾਂ ਪੀ ਗਈ। ਸਾਰੇ ਕਮੈਂਟ ਕਰਦੇ ਕਿ ਤੁਸੀਂ ਬਹੁਤ ਲੜਦੇ।
ਕੌਣ ਹਾਂ?
ਲੜਾਈ ਦੀ ਗੱਲ ਨਹੀਂ, ਕਿਉਂਕਿ ਜੇ ਮੈਂ ਵੈਸੇ ਜੇ ਕਿਸੇ ਨੂੰ ਕਵਾਂ, ਮੰਨ ਲਾ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਕਵਾਂ ਕਿ ਭਾਈ ਮੈਨੂੰ ਚਾਹ ਨਹੀਂ ਦਿੱਤੀ ਇਹਨੇ ਕੱਲ, ਇਹਨੇ ਹੁਣ ਨਹੀਂ, ਇਹਨੂੰ ਪਤਾ ਲੱਗ ਗਿਆ ਵੀ ਵਲੌਗ 'ਚ ਮੇਰੀ ਵੀਡੀਓ ਰਿਕਾਰਡ ਹੋ ਗਈ ਆ, ਤੇ ਹੁਣ ਕਹਿੰਦੀ ਲਿਆ ਤੂੰ ਪੀ ਲੈ, ਲਿਆ ਮੈਨੂੰ ਫੜਾ ਦੇ, ਲਿਆ ਦੇ, ਲਿਆ ਦੇ ਫਿਰ।
ਲਓ ਸਰਦਾਰ ਜੀ, ਤੁਸੀਂ ਪੀ ਲਓ। ਲੈ ਲੈ ਦੇਣੀ, ਅੰਦਰ ਪਿਆ ਜਾ। ਹੁਣ ਤਾਂ ਗਲਾਸ ਰੱਖਿਆ ਏ।
ਹੁਣ ਮੈਨੂੰ ਚਾਹ ਮਿਲੂਗੀ। ਵੈਸੇ ਸ਼ਕਤੀ ਬਹੁਤ ਆ ਵਲੌਗਾਂ 'ਚ, ਵੀਡੀਓ 'ਚ।
ਚਾਹ ਮਿਲ ਜਾਂਦੀ ਆ, ਚਾਹ ਜਿੰਨੀ ਵਾਰੀ ਮੰਗੋ ਉਨੀ ਵਾਰੀ ਮਿਲਦੀ।
ਉਹਨੇ ਵਾਲੀ ਜੇ ਮੈਂ ਨਾ ਵਿਖਾਉਂਦਾ ਅੱਜ ਤੇ ਮੈਨੂੰ ਤਾਂ ਚਾਹ ਮਿਲਣੀ ਨਹੀਂ ਸੀ।
ਚਲੋ,
ਤੇ ਅੱਗ ਆਪਾਂ ਬਾਲੀ ਹੋਈ ਆ ਦੇਖੋ, ਕਿਉਂਕਿ ਅੱਜ ਮੌਸਮ ਠੰਡਾ।
ਮੇਰੇ ਤੇ ਤਾਂ ਕਾਂ ਜਰਾਬਾਂ ਪਾ ਕੇ ਪੈਰ ਸੇਕਦੇ।
ਤੇ ਆ ਸਾਡੇ ਘਰੇ ਫਿਰ ਮੇਰੇ ਵਾਂਗੂ ਪੁੱਠੀ ਨਿਕਲ ਜਾਂਦੀ ਗੱਲ। ਤੇ ਲੈ ਦੇਖੋ ਇਹਨੇ ਇਹ ਲੈ ਆ, ਜਦੋਂ ਜਿੱਦਣ ਤੋਂ ਸਿਆਲ ਚੜ ਜਾਂਦਾ ਬਸ ਸਾਡੇ ਘਰੇ ਆ ਜਰਾਬਾਂ, ਬਸ ਇਹ ਲਾਉਣੀਆਂ ਹੀ ਨਹੀਂ ਗੇ, ਪੈਰ ਨਿੱਘੇ ਰਹਿੰਦੇ ਇੱਥੇ।
ਜਰਾਬਾਂ ਪਾ ਕੇ ਤੇ ਕੀ ਲੱਗੇ ਰਹਿੰਦੇ ਪੈਰ।
ਤੇ ਮੈਨੂੰ ਤੂੰ ਚਾਹ ਲਿਆ ਕੇ ਦੇ। ਤੂੰ ਮੈਂ ਖੇਤ ਗਿਆ, ਇੰਨਾ ਕੰਮ ਗੰਨੇ ਲਾ ਕੇ ਆਇਆ, ਗੋਡੀ ਪਾ ਕੇ ਆਇਆ, ਤੂੰ ਪੁੱਛਿਆ ਮੈਨੂੰ? ਚਾਹ ਵੀ ਨਹੀਂ ਪੁੱਛੀ, ਪਾਣੀ ਨਹੀਂ ਪੁੱਛਿਆ,
ਤੁਸੀਂ ਸਾਡਾ ਟੀਵੀ ਨਹੀਂ ਚਲਾ ਕੇ ਦਿੰਦੇ ਤੇ
ਟੀਵੀ ਨਹੀਂ ਚੱਲਣਾਗਾ। ਤੇ ਭਾਈ ਸਾਡਾ ਦਾਦੀ ਦਾ, ਮੇਰੀ ਤਾਂ ਸੱਚ ਮੰਮੀ ਲੱਗਦੀ, ਵੰਸ਼ ਦੀ ਦਾਦੀ ਆ, ਉਹਦਾ ਸਟਾਰ ਪਲੱਸ ਦਾ ਮਸਲਾ ਹੱਲ ਨਹੀਂ ਹੋਇਆ ਤੇ ਮੋਬਾਈਲ ਵੀ ਗਿਆ ਚਲਾਓ, ਕੱਲ੍ਹ ਨੂੰ ਲੈ ਕੇ।
ਜੇ ਏਅਰਟੈਲ ਵਾਲੇ ਸੁਣਦੇ ਹੋਣ ਤਾਂ ਪਲੀਜ਼ ਸਾਨੂੰ ਕਾਲ ਕਰੋ।
ਤੇ ਭਾਈ ਜੇ ਕੋਈ ਮੇਰਾ ਵੀਰ ਏਅਰਟੈਲ ਦਾ ਕਸਟਮਰ ਕੇਅਰ ਨਾਲ ਕਿਸੇ ਦਾ ਸੰਪਰਕ ਹੈਗਾ ਜਾਂ ਕਿਸੇ ਨੂੰ ਪਲਾਨ ਬਾਰੇ ਜਾਣਕਾਰੀ ਹੈਗੀ ਆ ਏਅਰਟੈਲ ਦਾ ਡਿਸ਼ ਆ, ਤੇ 2100 ਤੋਂ ਥੱਲੇ ਥੱਲੇ ਹੋਵੇ, 2100 ਵਾਲਾ ਤਾਂ ਪਲਾਨ ਮਹਿੰਗਾ ਹੋਵੇ, 2100 ਚ ਇਕੱਲਾ ਸਟਾਰ ਪਲੱਸ ਚੱਲਦਾ, ਉਹ ਅਸੀਂ ਚਲਾਉਣਾ ਨਹੀਂ।
ਬਸ
ਇਸ ਤੋਂ ਕੋਈ ਸਸਤਾ ਪਲਾਨ, ਕੋਈ ਜੁਗਾੜ ਦੱਸੋ, ਠੀਕ ਆ ਜੀ, ਇਹ ਜਿਹੜਾ ਚਲਾਈਏ। ਤੇ ਮੋਬਾਈਲ ਵੀ ਗਿਆ ਚਲਾਵਾ, ਉਹ ਹੁਣ ਕੱਲ੍ਹ ਨੂੰ ਲੈ ਕੇ ਆਵਾਂਗੇ, ਕੱਲ੍ਹ ਨੂੰ ਜਾਊਗੀ ਮੰਮੀ ਲੈ ਕੇ ਆਊਗੀ ਵਾਪਸ, ਤੇ ਹਨਾ। ਹੁਣ ਮੈਂ ਚਾਹ ਪੀਏ।
ਵਾਂਡਾ ਦੇਖਣ ਗਿਆ, ਫਿਰ ਕੀ ਹੋਇਆ?
ਲਿਆ ਭਾਈ, ਲਿਆ ਚਾਹ ਫੜਾ।
ਦੋ ਦਿਨ
ਤੂੰ ਹੁਣੇ ਤਾਂ ਸਕੂਲੋਂ ਆਇਆ, ਹੁਣੇ ਫੇਰ ਬੈਕ ਹੈ?
ਚੱਲਿਆ ਮੈਂ ਟਿਊਸ਼ਨ, ਮੈਨੂੰ ਟਾਈਮ ਨਹੀਂ ਮਿਲਦਾ।
ਤੇ ਵੰਸ਼ ਨੇ ਲਾਮਾ ਦਿੱਤਾ ਮੈਨੂੰ, ਮੈਨੂੰ ਕਹਿੰਦਾ ਪਾਪਾ ਮੈਂ ਹੁਣ ਕਿੰਨੇ ਦਿਨ ਹੋ ਗਏ ਵਲੌਗ ਦੇ ਵਿੱਚ ਆਇਆ ਨਹੀਂ ਤੇ ਮੈਨੂੰ ਕਿਸੇ ਨੇ ਮਿਸ ਨਹੀਂ ਕੀਤਾ। ਲੈ ਵੀ ਸੱਸ ਹੈ ਕਰਦੇ ਸਤਿ ਸ੍ਰੀ ਅਕਾਲ।
ਸੁਣਾਈ ਨਹੀਂ ਮਾਰੀ ਯਾਰ, ਸੁਣਾਈ ਨਹੀਂ ਮਾਰੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਮੈਂ ਚੱਲਿਆ ਹੁਣ ਟਿਊਸ਼ਨ, ਮੈਂ ਚੱਲਿਆ ਹੁਣ ਟਿਊਸ਼ਨ ਤੇ ਬਸ, ਤੇ ਹੋਰ ਅੱਧਾ ਘੰਟਾ ਵੀ ਨਹੀਂ ਹੋਇਆ।
ਹੁਣੇ ਆਇਆ ਸੀਗਾ ਨਾ। ਅਸਲ 'ਚ ਨਾ ਇਹਦਾ ਨਾ ਸ਼ਡਿਊਲ ਵੰਸ਼ ਦਾ ਬਾਹਲਾ ਬਿਜੀ ਆ, ਜਿੱਦਣ ਤਾਂ ਛੁੱਟੀ ਹੁੰਦੀ ਆ ਉਦਣ ਤਾਂ ਸਾਰਾ ਦਿਨ ਸੁੱਤਾ ਰਹਿੰਦਾ ਤੇ ਉਦਣ ਵਲੌਗ ਵੀ ਬਣਾ ਲੈਂਦਾ।
ਹਾਂ,
ਹੁਣ ਵੈਸੇ ਸਵੇਰ ਇਹ 8 ਵਜੇ ਸਕੂਲ, 3:30 ਆਉਣਾ ਹਨਾ, ਸਾਢੇ ਤੇ ਤਿੰਨ, ਹਾਂ 3 ਵਜੇ ਛੁੱਟੀ ਹੋ ਜਾਂਦੀ ਹੈ, ਫਿਰ ਆਣ ਕੇ ਰੋਟੀ ਪਾਣੀ ਖਾ ਕੇ ਨਾਲ ਦੀ ਨਾਲ ਹੁਣ ਫਿਰ
ਨਹੀਂ, 8:30 ਸਕੂਲ ਤੇ 3 ਵਜੇ ਘਰੇ। ਅੱਜ ਕੱਲ੍ਹ ਮੈਂ ਬਿਜੀ ਵੀ ਬੜਾ ਸਕੂਲੇ ਵੀ, ਤੇ ਪੀਟੀ ਚ ਲੱਗਾ 26 ਜਨਵਰੀ ਦੇ।
ਅੱਜ ਬਾਹਲਾ ਬਿਜੀ ਆ ਤੂੰ ਤਾਂ ਬਾਹਲਾ। 26 ਜਨਵਰੀ ਦੀ ਪੀਟੀ ਆ, ਉੱਥੇ ਵੀ ਲੱਗਾ ਹੈ। ਤੇ ਮੈਂ ਤਾਂ ਕਹਿੰਦਾ ਵਧੀਆ ਵੈਸੇ ਸਾਰਾ ਦਿਨ 7 ਵਜੇ ਆਊਗਾ ਸ਼ਾਮ ਨੂੰ, ਹੁਣ ਇਹ ਚੱਲਿਆ ਹੁਣ ਪੜ੍ਹ ਪੁੜ੍ਹ ਲੈ, ਪੜ੍ਹ ਲੈ, ਫਿਰ ਆਣ ਕੇ ਸੌਂ ਜਾਣਾ ਹਨਾ।
ਫਿਰ ਆ ਕੇ ਸੌਂ ਜਾਣਾ।
ਤੇ ਕਿਹੜੇ ਕਿਹੜੇ ਵੰਸ਼ ਨੂੰ ਮਿਸ ਕਰਦੇ ਆ, ਥੱਲੇ ਕਮੈਂਟ ਵੀ ਜ਼ਰੂਰ ਕਰਿਓ, ਠੀਕ ਹੈ ਨਾ? ਤੇ ਪੰਗੇ ਲੈਣੋਂ ਹਟਦਾ ਨਹੀਂ ਇਹ, ਫਿਰ ਛਿੱਤਰ ਹੀ ਖਾਣੇ ਤੂੰ, ਉਹ ਨਾਲ ਟਿੱਡਾ ਵੀ। ਜਾਓ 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 ਜਾਓ, ਇਹ ਚਲਾਏਗਾ ਇਸ।
ਅੱਜ ਮੈਂ ਚਲਾਉ ਸਕੂਟਰੀ।
ਵੈਸੇ ਟਿਊਸ਼ਨ ਹੀ ਠੀਕ ਰਹਿੰਦੇ ਆ ਇਹ।
ਆ ਲੈ ਫੜ।
ਆ ਵਿਖਾਈ, ਵਿਖਾਈ ਸੂਟ, ਵਿਖਾਈ, ਵਿਖਾਈ ਸੂਟ, ਵਿਖਾਈ, ਇਧਰ ਆ।
ਆ ਮਾਤਾ ਤੋਂ ਪੈਸੇ ਲੈ ਜਾਂਦੇ ਤਾਂ ਐ ਕਰਦੀ, ਐ ਕਰਦੀ।
ਮੈਂ ਨਹੀਂ ਵਿਖਾਉਣੀ।
ਆ ਘਰ ਮੰਮੀ ਫੜਾ, ਤੂੰ ਪੈਸੇ ਦੇ ਦੇਣੀ ਆ, ਗਲਤੀ ਤੇਰੀ ਆ। ਸੂਟ ਵੇਖੋ।
ਲੈ, ਹੁਣ ਮੈਂ ਥੋੜਾ ਦੱਸਣਾ ਸਸਤਾ, 1000 ਦਾ ਸੂਟ ਲੈ ਆਈ ਆ।
ਇਹ ਜਦੋਂ 1000 ਦਾ ਸੂਟ ਲਿਆਈ ਆ, ਮੈਂ ਹਿਸਾਬ ਲਾਇਆ ਵੀ ਪੈਸਾ ਨਾ ਮਿਲ ਜੇ। ਮਾਤਾ ਨੇ 500 ਦਾ ਨੋਟ ਫੜਾਤਾ ਵੀ ਸਮਾਨ ਸਮੂਨ ਲੈ ਕੇ ਆ ਜੀ।
ਥੱਲੇ ਲਾਈਨਿੰਗ ਲਾਈ ਤੇ ਕਢਾਈ, ਸੂਟ ਚਮ ਚਮ ਕਰੂਗਾ, ਵੇਖ ਤੂੰ ਸਹੀ।
ਚੰਮ ਚੰਮ ਕਰੋ, ਸਾਡੇ ਤਾਂ ਹੈ ਹੀ ਨਹੀਂ ਸੂਟ।
ਨਹੀਂ, ਉਹ ਕਢਾਈ ਵਰਗੀ ਲਾਸ਼ ਆਈ ਹੁਣ।
ਇਹਨੂੰ ਤੂੰ ਇਹਦੇ ਤੋਂ ਚਾਬੀ ਖੋਲੋ ਸਕੂਟਰੀ ਦੀ।
ਸਕੂਟਰੀ ਦੀ ਤਾਂ ਨਹੀਂ ਮੈਂ ਖੋਲਦੀ, ਮੈਂ ਆਪ ਪਿੱਛੇ ਪਿੱਛੇ ਬਹਿ ਕੇ
ਹਾਂ, ਉਰੇ ਫੜਾ ਇਹਨੂੰ, ਸੱਟ ਪੈ ਅੱਗ ਸੱਟ ਇਹਨੂੰ। ਉਰੇ ਫੜਾ,
ਆ ਮੈਂ ਫੜ ਕੇ ਤਾਨੇ ਕੋਲ ਜਾ ਸਾੜ
ਜਾਇਆ ਕਰੂੰ,
ਉਰੇ ਫੜਾ।
ਦੇਣਾ ਇਹ ਤੈਨੂੰ ਮੈਂ ਦੱਸ।
ਆ
ਪਿੱਛੇ ਬਹਿ ਕੇ ਜਾਇਆ ਕਰੂੰ ਮੈਂ ਹੁਣ।
ਮੰਮੀ, ਕੀ ਆ?
ਨਹੀਂ ਤੂੰ ਇਹਨੂੰ
ਪੈਸੇ ਲੈ ਕੇ ਪਿੱਛੇ ਬਹਿ ਕੇ ਜਾਇਆ ਕਰੂੰ।
ਐਡਾ ਸੋਹਣਾ ਲਈ ਕੱਪੜਾ, ਐਵੇਂ ਬਸ ਗੱਲਾਂ ਕਰਦੇ ਆ।
ਹਾਂ, ਗੱਲ ਕਰ
ਨਹੀਂ ਤਾਂ ਤੈਨੂੰ ਕਿਹਾ ਕਿੰਨੇ ਸੀ ਲਿਆਉਣ ਨੂੰ?
ਅੱਗੇ।
ਮੈਂ ਉੱਥੇ ਪਾਈ ਲਾਈ ਬੇਟੇ, ਲੋਕੀ ਲਈ ਜਾਂਦੇ ਮੇਰੇ ਕੋਲ।
ਕਿੰਨੇ ਦਾ ਲਿਆਂਦਾ ਸਹੀ ਦੱਸ? 50 ਦਾ?
ਸੱਚੀ ਸੌਂ ਲੱਗੇ, ਇੱਕ ਟੋਟਾ 100 ਦਾ ਤੇ ਇੱਕ 200 ਦਾ ਟਾ 5 ਮੀਟਰ।
300 ਰੁਪਇਆ ਖੂਹ ਚ ਪਾਤਾ।
ਤੁਹਾਡੇ ਪਰ 300 ਰੁਪਈਆ ਲਿਆਈ।
ਤੇ ਤੈਨੂੰ 100 ਕਹਿੰਦੀ ਸੀ।
ਨਹੀਂ, ਮੈਂ ਕਦੋਂ ਕਿਹਾ? ਮੈਂ ਕਿਹਾ 2.5 ਮੀਟਰ 100 ਦਾ ਤੇ ਆ 205 ਮੀਟਰ ਆ, ਇੱਕ 2.5 ਆ 100 ਦਾ ਤੇ ਆ 5 ਮੀਟਰ ਲੈ।
300 ਰੁਪਇਆ ਲਾਤਾ, ਖੂਹ ਚ ਪਾਤਾ।
ਇਹ ਮੈਨੂੰ ਮਤਲਬ
ਕੋਈ
ਆ ਕੇ ਤੇ ਲੈ ਲਾ।
ਇਹ ਲਗਾਈ ਨਹੀਂ ਹੋਣੀ, 500 ਨਹੀਂ ਕੱਢ ਕੇ ਲਗਾਈ ਹੋਣੀ, ਉੱਥੋਂ ਜ਼ਿਆਦਾ ਲਗਾਈ ਹੋਣੀ ਹਨਾ।
200।
ਹਾਂ,
ਆ ਵੇਖ, ਧੋ ਗਏ, ਸਾਫ਼ ਹੋ ਜਾਣਾ। ਇੱਧਰ ਵੇਖਿਓ, ਸੋਹਣਾ ਲੱਗਦਾ
ਸਾਫ ਹੋ ਜਾ। ਬਾਹਲਾ ਹੀ ਸੋਹਣਾ ਕੇ।
ਮੰਮੀ।
ਚੱਲ ਟਰੈਕਟਰ ਟਰੂਟਰ ਸਾਫ਼ ਕਰ ਲਿਆ ਕਰ। ਆ ਕੀ ਹੈ ਵਿੱਚ?
ਇਹ ਧੋਣ ਵਾਲੇ ਆ।
ਉਹ ਨਾਲੇ
ਨਹੀਂ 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 ਨਹੀਂ, ਜੇ ਸਾਫ਼ ਨਾ ਆਇਆ ਇਹ ਫੇਰ ਹੈ।
ਹੋ ਜਾਊਗਾ ਫਿਰ ਮਸ਼ੀਨ ਆਪਾਂ ਨੇ ਧੋ ਲਾਂਗੇ। ਨਾ ਵੇਖ, ਇੱਧਰ ਵੇਖੋ ਸਹੀ।
ਪਹਿਲਾਂ ਇਹਨੂੰ ਬਾਹਲਾ ਸੁਣ ਲਿਆ, ਉਹੀ ਮੈਂ ਤੈਨੂੰ ਆਖੀ ਨਾ, ਟਰੈਕਟਰ ਸਾਫ਼ ਕਰ ਲਿਆ ਕਰਾਂਗੇ।
ਐਵੇਂ ਕਰ ਲੈਂਗੇ ਟਰੈਕਟਰ ਸਾਹਿਬ ਤੁਸੀਂ ਖਾਮ ਖਾਈ ਖਾ ਲਓ।
ਹਾਂ ਤੇ ਹੋਰ ਤੇ ਉਹ ਵੀ
ਥੱਲੇ ਲਾਈਨਿੰਗ ਲਾ ਕੇ ਤੇ ਕਢਾਈ ਕਰਾ ਕੇ ਜੇ ਵਧੀਆ ਤੇ ਇਹ ਸੂਟ ਚੰਮ ਚੰਮ।
ਇਹ ਮਤਲਬ ਇਹ ਹੈ ਨਾ ਵੀ ਹੁਣ ਵੀ ਮੈਂ ਤੇ ਇੰਨੇ ਦੀ
ਪਤਾ ਨਹੀਂ, ਹਾਏ ਲੈ।
ਸਾਰਾ ਖਰਾਬ ਆ।
ਇੰਨੇ ਦੀ ਵੀ
ਆ ਲੈ ਵੇਖ ਲਿਆ, ਸੌਖੀ
ਨਹੀਂ,
ਇੰਨੇ ਦੀ ਕਢਾਈ
ਹੋਣਾ। ਆ ਵੇਖ।
ਗੱਲ ਸੁਣੋ ਮੇਰੀ।
ਇੰਨੇ ਦੀ ਲਾਈਨਿੰਗ ਆਊਗੀ ਆਂਦੀਆਂ ਨਾ।
ਨਹੀਂ ਨਹੀਂ, ਇਹ ਤਾਂ
ਆਹ ਤੇਲ ਉਹਦੇ ਚ ਉਹ ਕਰ ਲੈਣ, ਧੋ ਲਿਓ ਨਾ।
ਫਿਸਿਆ ਫੁਸਿਆ ਹੁੰਦਾ ਤਾਂ ਹੀ ਹੁੰਦਾ।
ਬੇਕਾਰ ਹੁੰਦਾ, ਐਡੇ ਵੀ ਨਹੀਂ ਹੈਗੇ ਵੀ ਇਹਨੂੰ ਸਸਤਾ ਦੇਣ ਵਾਲੇ। ਬਸ ਉਹੀ ਦੁਨੀਆ ਲੁੱਟਣ ਖਣੋਂ ਪਈ ਆ ਬਸ ਅਗਲੇ।
ਅੱਛਾ, ਐਵੇਂ ਨਾ ਲੁੱਟ ਕੇ ਲੈ ਜਾਣ।
ਤੇ ਹੋਰ ਆ ਵੀ ਤੂੰ ਗਈ ਆ, ਛੱਡਣ ਗਈ ਆ ਤੂੰ ਵੰਸ਼ ਨੂੰ ਟਿਊਸ਼ਨ, ਤੇ ਤੂੰ ਖਰੀਦਦਾਰੀਆਂ ਕਰਦੀ ਫਿਰਦੀ।
ਨਹੀਂ, ਮੈਂ ਕਮਲੀ ਨਾ ਨਾ, ਮੈਂ ਕਿਹਾ ਵੀ
ਯਾਰ ਅੱਜ ਯਾਰ ਮੰਮੀ, ਤੂੰ ਤਾਂ ਇੱਥੋਂ ਹੀ ਬੱਸ ਤੇ ਬਹਿ ਜੀ।
ਕਦੋਂ ਖਲੋਂਦੀ ਆ?
ਹਾਏ, ਇੱਥੇ ਤਾਂ ਬੱਸਾਂ ਸਾਰੀਆਂ ਇੱਥੋਂ ਲੰਘਦੀਆਂ ਈ।
ਲੰਘਦੇ ਨਹੀਂ ਆਉਂਦੀਆਂ।
ਲੰਘਦੀਆਂ ਵੀ ਕਿ ਆਉਂਦੀਆਂ ਜਾਂਦੀਆਂ ਵੀ ਆ।
ਜਾਂਦੀਆਂ ਆਉਂਦੀਆਂ ਸਾਰੀਆਂ।
ਉਹ ਆਂਦੇ ਨਾ ਚਿਹਰੇ ਨੇ ਪੁਲਿਸ ਵਾਲੀਆਂ।
ਤੇ ਸਵੇਰੇ ਇੱਥੇ ਟਰਾਈ ਕਰ ਲਿਓ ਇੱਕ ਵਾਰ।
ਤੇ ਆਹ ਵੇਖ ਲਓ, ਕੁੜੀ ਦੀ ਕਿਸਮਤ ਕਿੰਨੀ ਤੇਜ਼ ਆ,
ਉਹ ਦੂਜੀ ਚੜੂਗੀ ਉਹ।
ਆਹੀ ਆਪਦੇ ਲਈ ਲਿਆਈਆਂ ਕੁੜੀ ਲਈ ਖਾਮ ਖਾਈ ਦਾ ਚੂੜਾ ਲੈਣ ਗਈ ਸੀ।
ਕੁੜੀ ਦੀ ਕਿਸਮਤ ਕਿੰਨੀ ਤੇਜ਼ ਆ।
ਕੁੜੀ ਨਾਲ ਜਾ ਕੇ ਸੌ ਕੇ।
ਨਹੀਂ, ਉਹਨੂੰ ਲੋਹੜੀ ਤਾਂ ਦੇ ਕੇ ਨਹੀਂ ਆਏ ਸੀਗੇ ਐਤਕੀ।
ਕੋਈ ਨਹੀਂ, ਕੋਈ ਨਹੀਂ।
ਹਾਂ,
ਤੇ ਆਹ ਵੇਖ ਲਓ, ਮੋਬਾਈਲ ਗਿਆ ਚਲਾਉਂਦੇ ਕੋਲੇ, ਪਾਪਾ ਮੋਬਾਈਲ ਲੈ ਗਿਆ ਸੀ ਕੱਲ, ਤੇ ਹੁਣ ਚੱਲੀ ਆ ਮੰਮੀ ਉਹਨੂੰ ਨਾਲੇ ਲੋਹੜੀ ਦੇ ਕੇ ਆਊਗੀ, ਨਾਲੇ ਆਪਦਾ ਮੋਬਾਈਲ ਲੈ ਕੇ ਆਊਗੀ।
ਤੇ ਐਡਵਾਂਸ ਕਰ ਆਈ ਅਗਲੀ ਲੋਹੜੀ।
ਅਗਲੀ ਲੋਹੜੀ ਆ।
ਉਹਨੇ ਕਿਹਾ ਵੀ ਅਗਲੀ ਲੋਹੜੀ ਦੇ ਚੱਲੀ ਆ, ਤੇ ਲੈ ਕੇ ਵੀ ਕੀ ਚੱਲੀ ਆ? ਚਾਰ ਕੁ ਰਿਉੜੀਆਂ ਤੇ ਦੋ ਕੁ ਖਜੂਰਾਂ। ਚੱਲ ਚੱਲ ਹੋਰ।
ਦੋ ਕੁ ਖਜੂਰਾਂ
ਤੇ ਹੋਰ ਕੀ ਹੈ ਇਹ?
ਕਿਲੋ ਖਜੂਰਾਂ ਨੇ।
ਅਦੋਂ ਅਜੇ ਮੋਬਾਈਲ ਨਾ ਆ ਜਾਂਦਾ ਤੇ ਇਹ ਵੀ ਨਹੀਂ ਜਾਣੀ।
ਉਹ ਕਿਲੋ
ਮੋਬਾਈਲ ਗਿਆ ਤੇ
ਮੋਬਾਈਲ ਮਹਿੰਗਾ ਪੈ ਗਿਆ। ਹਾਂ,
ਨਹੀਂ, ਮੈਨੂੰ ਤਾਂ ਬਾਹਲਾ ਹੀ ਮਹਿੰਗਾ,
ਆ ਬਟਨ ਵੇਖੀ ਮੰਮੀ, ਆਓ ਲਾ ਕੇ ਜਾ, ਵਧੀਆ ਚੱਲਦੇ।
ਬਹੁਤ ਵਧੀਆ ਜਗਦੇ ਆ।
ਮੈਨੂੰ ਤਾਂ ਬਾਹਲਾ ਹੀ ਮਹਿੰਗਾ
ਹਾਂ, ਚੱਲਦੇ ਆ,
ਆਈ ਤਾਂ ਮੈਂ ਨਾ ਲੱਗੇ ਕਿ ਸਿੱਧੇ, ਪਰ ਉਹ ਵੀ ਠੀਕ ਆ।
ਪਿਆ।
ਆਹ ਬੜੇ ਕੱਦੂ ਛਿੱਲੇ ਬਹੁਤ ਸੋਹਣੇ ਲੱਗੇ ਹਨਾ।
ਬਾਹਲੇ ਸੋਹਣੇ ਆ। ਲੈ ਆ ਵੇਖ ਲਾ, ਹੁਣ ਆਹ ਬਟਨ ਲੈ ਆਂਦੇ, ਕਦੀ ਕੁਛ ਲੈ ਆਂਦੇ, ਕਦੀ ਕੁਛ।
ਇਹ ਤਾਂ ਆਖਿਆ ਸੀ ਇਹਨੂੰ।
ਮੈਂ ਘਰ ਨੂੰ ਉਜਾੜਾ।
ਤੇ ਫੇਰ ਕੀ ਹੋ ਗਿਆ? ਤੁਸੀਂ ਤੀਰਥ ਇਸ਼ਨਾਨ ਕਰ ਆਉਂਦੇ ਜੀ ਤੇ ਅਸੀਂ ਘਰੇ ਬਹਿ ਕੇ ਕਰ ਲਈਏ ਤੀਰਥ ਇਸ਼ਨਾਨ ਫੇਰ।
ਆਹ ਜਾਣਾ ਅਜੇ ਤਾਂ ਨਹੀਂ। ਤੈਨੂੰ ਜਦੋਂ ਤੂੰ ਜਾਣਾ ਸੀ ਮਤਲਬ ਸ਼ਹਿਰ ਨੂੰ, ਕੁਛ ਨਾ ਕੁਛ ਲੈ ਕੇ ਹੀ ਆਉਣਾ, ਖਾਲੀ ਹੱਥ ਨੇ।
ਮਹਾਰਾਜ ਕੋਈ ਨਹੀਂ ਐਵੇਂ ਦਵਾਉਂਦਾ ਰਵੇ, ਸੱਚੇ ਪਾਤਸ਼ਾਹ ਚੜ੍ਹਾਈ ਕਰੇ ਮਾੜੀ ਜਦੋਂ ਨਹੀਂ ਚੈੱਕ ਕੱਟ ਕੇ ਦੇ ਕੇ।
ਉਹ ਚੈੱਕ ਡਿੱਗ ਪਿਆ ਤੇਰਾ, ਚੈੱਕ ਡਿੱਗ ਪਿਆ। ਪੈਸੇ ਵੀ ਚੈੱਕ ਨਾਲ ਹੀ ਦੇ ਦੇ।
ਮਾੜੀ ਮੋਟੀ ਗੱਲ ਆ
ਹਾਂ
ਅਜੇ ਤਾਂ ਮੈਂ ਇਹਨਾਂ ਦੇ ਮੋਬਾਈਲਾਂ 'ਚ ਜੇ ਪਵਾ ਦਿਆਂ ਨਾ, ਫਿਰ ਤਾਂ ਬਸ ਫਿਰ ਅਜੇ ਤਾਂ ਚੈੱਕ ਕੱਟ ਕੇ ਹੀ ਦੇ ਆਉਂਦੀ
ਨਹੀਂ, ਮਾੜੀ ਮੋਟੀ ਗੱਲ ਆ, ਚੈੱਕ ਕੱਟ ਕੇ ਦੇਈ ਦੇ।
ਹਾਂ,
ਅਜੇ ਤਾਂ।
ਆ ਵੇਖੀ,
ਨਹੀਂ ਤੇ ਇਹਦੇ ਤੂੰ ਗੂਗਲ ਪੇ ਚਲਾ ਦੇ ਖਾਂ,
ਹਾਂ, ਬਸ ਫਿਰ
ਇੱਧਰ ਵੇਖੀ,
ਸੌਖੀ ਹੋ ਜੂਗੀ।
ਤਾਂ ਮੈਂ ਗਈ ਗੂਗਲ ਪੇ ਚਲਾ ਕੇ ਤਾਂ ਚਲਾਏ ਦੇ।
ਨਹੀਂ ਨਹੀਂ, ਵਧੀਆ ਮਿੰਟੋ ਮਿੰਟ ਮੋਬਾਈਲ ਤੇ ਚਲਾ ਦੇ। ਲੈ ਤੇਰੇ ਗੂਗਲ ਪੇ ਚਲਾ ਦਿੰਨੇ ਆ।
ਆ ਫੜ, ਚਲਾਓ ਚਲਾਓ,
ਹਾਂ, ਚਲਾ ਦੇ ਬਸ, ਫਿਰ ਲੋੜ ਹੀ ਨਹੀਂ ਇਹਨੂੰ ਮੰਗਣ ਦੀ ਪੈਸੇ, ਉੱਥੇ ਸਾਰਾ ਆਇਆ
ਹੋਰ
ਸਹੀ ਗੱਲ ਆ।
ਕਰੂਗਾ।
ਹਾਂ। ਲਓ ਜੀ, ਚਾਹ ਪੀਓ ਗਰਮਾ ਗਰਮ। ਤੇ ਅੱਜ ਤਾਂ ਸਵੇਰ ਦੀ ਆਪਾਂ ਅੱਗ ਬਾਲੀ ਹੋਈ ਆ ਤੇ ਹੁਣ ਸ਼ਾਮ ਹੋ ਗਈ ਆ। ਵੈਸੇ ਤਾਂ ਅਸੀਂ ਇਸ ਵੇਲੇ ਰੋਟੀ ਖਾ ਲੈਂਦੇ ਹੁੰਦੇ ਆ, 5:30 6 ਵਜੇ ਰੋਟੀ ਖਾ ਲੈਂਦੇ ਆ। ਅੱਜ ਥੋੜ੍ਹਾ ਜਿਹਾ ਕੰਮ ਲੇਟ ਆ ਤੇ ਮੈਂ ਕਿਹਾ ਚਲੋ ਚਾਹ ਪੀ ਲਈਏ। ਤੇ ਵਲੌਗ ਨੂੰ ਕਰਨ ਲੱਗੇ ਆਪਾਂ ਅੱਜ ਕੋਈ ਨਾ ਗੱਲਾਂ ਮਤਲਬ ਕਈ ਵਾਰੀ ਮੂੰਹ ਚੋਂ ਗਲਤ ਨਿਕਲ ਜਾਂਦੀਆਂ, ਪਰ ਮੈਂ ਉਹਨਾਂ ਨੂੰ ਕੱਟਦਾ ਨਹੀਂ ਹੁੰਦਾ ਗਾ, ਐਡਿਟ ਨਹੀਂ ਕਰਦਾ ਹੁੰਦਾ। ਕਹਿਣਾ ਸੀਗਾ ਵੀ ਆਪਾਂ ਇਸ ਵਲੌਗ ਨੂੰ ਐਂਡ ਕਰਨ ਲੱਗਿਆ ਤੇ ਮੂੰਹ ਚੋਂ ਨਿਕਲ ਗਿਆ ਵੀ ਆਪਾਂ ਅੱਜ ਵਲੌਗ ਨੂੰ ਐਂਡ ਕਰਨ ਲੱਗਿਆ। ਤੇ ਉਹ ਜਦੋਂ ਜੇ ਕਟਿੰਗ ਹੋ ਜੇ ਵਲੌਗ ਦੇ ਵਿੱਚ, ਫਿਰ ਉਹ ਸਵਾਦ ਹੀ ਨਹੀਂ ਆਉਂਦਾ ਹਨਾ, ਫਿਰ ਉਹ ਨੈਚੁਰਲ ਜਿਹੀ ਚੀਜ਼ ਨਹੀਂ ਬਣਦੀ ਗੀ। ਤੇ ਆਪਾਂ ਜਿੱਦਾਂ ਵੀ ਹੁੰਦੇ ਆਪਾਂ ਉੱਦਾਂ ਹੀ ਆਪਾਂ ਵੀਡੀਓ ਨੂੰ ਅਪਲੋਡ ਕਰ ਦਿੰਦੇ ਹਾਂ, ਠੀਕ ਹੈ ਜੀ। ਤੇ ਪਲੀਜ਼ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਕੱਲ੍ਹ ਨੂੰ ਫਿਰ ਮਿਲਾਂਗੇ, ਸਤਿ ਸ੍ਰੀ ਅਕਾਲ।